ਨਮਸਕਾਰ ਦੋਸਤੋ ਮੈਂ ਹਾਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਤਸਵੀਰਾਂ ਦਿਖਾ ਰਿਹਾ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਪੁਆ ਹਲਕਾ ਹੈਗਾ ਪਿੰਡ ਹੈਗਾ ਸਮਰਾਲਾ ਉੱਥੋਂ ਦੀਆਂ ਤਸਵੀਰਾਂ ਹੈਗੀਆਂ ਦੱਸਦੀ ਕਿ ਇੱਥੇ ਦੇਖੋ ਕਿੰਨੇ ਲੋਕ ਜਿਹੜੇ ਆ ਇਕੱਠੇ ਹੋਏ ਨੇ ਤਸਵੀਰਾਂ ਦੇ ਵਿੱਚ ਕਹਿ ਰਹੇ ਨੇ ਕਿ ਪਿੰਡ ਦਾ ਜਿਹੜਾ ਇੱਕ ਘਰ ਹੈਗਾ ਉੱਪਰ ਟੈਂਕੀ ਹੈਗੀ ਪਾਣੀ ਵਾਲੀ ਕਹਿੰਦੇ ਨੇ ਕਿ ਪਾਣੀ ਵਾਲੀ ਟੈਂਕੀ ਦੇ ਵਿੱਚ ਜਿਹੜਾ ਜ਼ਹਿਰੀਲੀ ਕੋਈ ਚੀਜ਼ ਕਿਸੇ ਵਿਅਕਤੀ ਵੱਲੋਂ ਯੁਵਕਾਂ ਵੱਲੋਂ ਜਿਹੜੀ ਆ ਪਾਈ ਗਈ ਹੈ ਜਿਸ ਨੂੰ ਲੈ ਕੇ ਇਹ ਪੂਰਾ ਮੁਹੱਲਾ ਜਿਹੜਾ ਘਰ ਹੈਗਾ ਮਾਲਕ ਹੈਗੇ ਨੇ ਸਹਿਮੇ ਹੋਏ ਨੇ ਤਸਵੀਰਾਂ ਦਿਖਾ ਰਹੇ ਆ ਲਗਾਤਾਰ ਸਕਰੀਨ ਤੇ ਕਿਵੇਂ ਲੋਕ ਜਿਹੜਾ ਰੋਸ਼ਵੀ ਕਰ ਰਹੇ ਨੇ ਕਹਿੰਦੇ ਨੇ ਇਹਨਾਂ ਦਾ આરોਪ ਹੈ ਕਿ ਪਿੰਡ ਦੇ ਹੀ ਦੋ ਨੌਜਵਾਨ ਹੈਗੇ ਆ ਜਿਨ੍ਹਾਂ ਵੱਲੋਂ ਇਹ ਕਾਰਗੁਜ਼ਾਰੀ ਕੀਤੀ ਗਈ ਹੈ ਜਿਨ੍ਹਾਂ ਵੱਲੋਂ ਇੱਥੇ ਕੁਝ ਜ਼ਹਿਰੀਲਾ ਪਾਇਆ ਗਿਆ ਦੱਸਦੇ ਕਿ ਇਹਨਾਂ ਵੱਲੋਂ ਦੇਰ ਰਾਤ ਜਿਹੜਾ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਸੀਗਾ ਤੇ ਪੁਲਿਸ ਵੀ ਮੌਕੇ ਤੇ ਆਈ ਸੀਗੀ ਜਿਨ੍ਹਾਂ ਵੱਲੋਂ ਸੈਂਪਲ ਲਿਆ ਗਿਆ ਤੇ ਇਹਨਾਂ ਨੂੰ ਇਹ ਗੱਲ ਕਹੀ ਗਈ ਸੀਗੀ ਕਿ ਜਿਹੜਾ ਪਾਣੀ ਪੀਤਾ ਨਾ ਜਾਏ ਇਹਨੂੰ ਜੂਜ ਨਾ ਕੀਤਾ ਜਾਏ ਤਾਂ ਜੋ ਇਸ ਨੂੰ ਜਾਂਚਿਆ ਜਾ ਸਭ ਤੋਂ ਪਹਿਲੇ ਕਿ ਆਖਿਰਕਾਰ ਇਹਦੇ ਵਿੱਚ ਕੀ ਹੈਗਾ ਕਿਹੜਾ ਜ਼ਹਿਰੀਲਾ ਜਿਹੜਾ ਕੈਮੀਕਲ ਪਾਇਆ ਗਿਆ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਤੇ ਇਹਨਾਂ ਲੋਕਾਂ ਵੱਲੋਂ ਮੰਗ ਵੀ ਕੀਤੀ ਗਈ ਹੈ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਇਹਨਾਂ ਤੋਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਇਦਾਂ ਦੀ ਕੋਈ ਹਰਕਤ ਨਾ ਹੋਵੇ ਜੇਕਰ ਇਹਦੇ ਵਿੱਚ ਕੋਈ ਕੈਮੀਕਲ ਜ਼ਹਿਰੀਲਾ ਹੋਇਆ ਤੇ ਕੋਈ ਜੇ ਪਾਣੀ ਪੀਂਦੇ ਤੇ ਟੱਬਰ ਪੂਰਾ ਮਾਰ ਵੀ ਸਕਦਾ ਸੀ ਗੱਲਬਾਤ ਸੁਣਾਣੇ ਨਾਲ ਲੋਕਾਂ ਨਾਲ ਕੀ ਰੋਸ਼ ਹੈਗਾ ਤੇ ਕੀ ਇਹਨਾਂ ਦੀ ਮੰਗ ਹੈਗੀ ਆ ਤਾਂ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਠਾਨਕੋਟ ਮੀਡੀਆ ਮਾਦਾ ਕੀ ਨਾਂ ਆਪਣਾ ਧਾਰੋ ਕਿਹੜੀ ਜਗ੍ਹਾ ਤੇ ਰਹਿਣ ਵਾਲਿਓ ਇੱਥੇ ਤੇ ਰਹਿਣ ਵਾਲਿਓ ਸੁਕਾਲਗੜ੍ਹ ਤੇ ਕੀ ਗੱਲਬਾਤ ਹੋਈ ਐ ਸਾਡੀ ਤਾਂ ਕੋਈ ਗੱਲਬਾਤ ਨਹੀਂ ਹੋਈ ਹੀ ਨਾਟਕ ਦੇਖਣ ਦੇ ਹੀ ਤੇ ਇੱਟੇ ਦੇ ਆਵਾਜ਼ ਆਈ ਅਹੀਂ ਉੱਪਰ ਚੜੇ ਤੋਂ ਮੁੰਡੇ ਜਦੋਂ ਮੈਂ ਹੀ ਭੜਨੇ ਦੌੜੇ ਉਹ ਛਾਲ ਮਾਰ ਕੇ ਕੋਠੇ ਟੱਪ ਗਏ ਕੀ ਕਰ ਰਹੇ ਸੀਗੇ ਮੁੰਡਿਓ ਇਹੋ ਹੀ ਪਤਾ ਜੀ ਬਾਲਟੀ ਚ ਕੀ ਲੈਂਦਾ ਤਾਂ ਕੀ ਕੋਲ ਕੇ ਪਾਇਆ ਤੇ ਜਦੋਂ ਅਸੀਂ ਮੱਲਾ ਇਕੱਠਾ ਕੀਤਾ ਤੋਂ ਦੇ ਚ ਮੁਕਸ਼ਕ ਆਂਦੀ ਪਈ ਸੀ ਬੰਦਾ ਕੋਈ ਪਿੰਡ ਦੀ ਹੈਗੇ ਨੇ ਪਿੰਡ ਤੇ ਹੀ ਆ ਮੁੰਡੇ ਉਦੇ ਬਾਅਦ ਕੀ ਕੀਤਾ ਤੁਸੀਂ ਅਸੀਂ ਫੋਨ ਕੀਤਾ ਪੁਲਸ ਕਾਰਵਾਈ ਕੀਤੀ ਪੁਲਸ ਆਏ ਇਨਕੁਆਰੀ ਕਰਕੇ ਗਏ ਸਿੰਪਲ ਦਿਖਿਆ ਤੋ ਕਹਿੰਦੇ ਤੁਸੀਂ ਪਾਣੀ ਨਾ ਕੱਢਿਓ ਜੀ ਤਸੀਂ ਪਾਣੀ ਨਹੀਂ ਕੱਢਿਆ ਜੀ ਲੱਗਦਾ ਜੀ ਜੇਕਰ ਇਹ ਪਾਣੀ ਪੀਤਾ ਜਾਂਦਾ ਤਾਂ ਕੋਈ ਜਾਨੀ ਹਾਸਾ ਨੂੰ ਹਾਂ ਤੇ ਕਰਦੇ ਸੜੇ ਪਰ ਮਰੀ ਜਾਣਾ ਸੀ ਹਾਂਜੀ ਭਾਈ ਕੀ ਨਾਂ ਜੀ ਆਪਣਾ ਮੇਰਾ ਨਾਂ ਜੀ ਲਾਡੀ ਆ ਲੜੀ ਕਿਹੜਾ ਪਿੰਡ ਹੈਗਾ ਪਰ ਇਹ ਜੀ ਸਵਾਲ ਕਰਦੀ ਪਿੰਡ ਕੀ ਗੱਲ ਬਾਤ ਹੈ ਤੁਸੀਂ ਪੂਰਾ ਪਿੰਡ ਇਕੱਠਾ ਤੁਹਾਡਾ ਗੱਲ ਬਾਤ ਕੁਝ ਨਹੀਂ ਜਨਾ ਵੀ ਨੋਵੇ ਨਾ ਹੀ ਸਾਡੇ ਘਰ ਦੇ ਨੜਕ ਵੇਖ ਰਹੇ ਸੀਗੇ ਤੇ ਸਾਡੀ ਮੰਮੀ ਲੱਗਦੀ ਐ ਕੋਠੇ ਦਿੱਸ ਠੀਕ ਕਰਦੀ ਸੀਗੀ ਇਹਨੇ ਦੋ ਮੋੜੇ ਦੇ ਵੇਖੇ ਅਗੇ ਸਾਡੇ ਟੈਂਕ ਜਿਆ ਬਾਲਦੀ ਦੇ ਵਿੱਚ ਕੁਝ ਖੋਲ ਕੇ ਇਹ ਪਾਉਂਦੇ ਸੀਗੇ ਤੇ ਨੇ ਰੋਲਾ ਪਾਇਆ ਜਿਲੇ ਆਹੀ ਉੱਪਰ ਚੜੇ ਉਹ ਮੁੰਡੇ ਪਿੱਛੋਂ ਕੋਠੇ ਟੱਪ ਕੇ ਨਾ ਨਿਕਲ ਗਏ ਜਦੋਂ ਮੈਂ ਖੱਬ ਲਈ ਉਹਨਾਂ ਦੀ ਮੈਨੂੰ ਜੰਜ ਘਰ ਦੇ ਪਿੱਛੇ ਮਿਲੇ ਦੋ ਮੁੰਡੇ ਨੂੰ ਮੈਂ ਪੁੱਛਿਆ ਰਸਤੇ ਜੇ ਕਿ ਇਧਰ ਕੋਈ ਮੁੰਡੇ ਤੋੜਦੇ ਵੇਖੇ ਕਹਿੰਦੇ ਭਾਈ ਉਹ ਜੰਜ ਘਰ ਦੇ ਮਗਰ ਬੈਠੇ ਰਿਆ ਜਦੋਂ ਮੈਂ ਵੇਖਿਆ ਤੇ दारू ਨਾਲ ਡਰਿੰਕ ਕੀਤੀ ਦੀ ਪੱਕੇ ਦੇਖਦੇ ਪਹਿਰ ਨਹੀਂ ਲੱਗਦੇ ਤੇ ਮੈਂ ਵਾਪਸੀ ਆ ਗਿਆ ਜੀ ਉੱਥੇ ਕਿਉਂ ਪਿੰਡ ਦੀ ਸੀਗੇ ਹਾਂਜੀ ਪਿੰਡ ਦੀ ਸੀ ਕੀ ਲੱਗਦਾ ਕਿ ਕੈਮੀਕਲ ਵਗੈਰਾ ਦੀ ਹਾਂਜੀ ਜੀ ਇਹ ਕੈਮੀਕਲ ਹੀ ਹੈ ਤੁਹਾਡੇ ਸਾਹਮਣੇ ਯ ਕੋਈ ਨਸੀਲਾ ਪਤਾ ਸੈ ਜੀ ਜਿਆ ਰਹੀ ਜਾ ਕਿਸੇ ਨੇ ਪਾਣੀ ਪੀਤਾ ਹੈ ਫਿਰ ਨਹੀਂ ਜੀ ਨਹੀਂ ਕਿਸੇ ਨੇ ਪੀਤਾ ਕੀ ਲੱਗਦਾ ਜੇ ਪਾਣੀ ਪੀਤਾ ਜਾਂਦਾ ਤੇ ਫਿਰ ਤੇ ਜਨਾਬ ਜੀ ਸਾਰਾ ਟੱਬਰੀ ਫੋੜ ਕੇ ਜਾਣਾ ਉਸ ਤੋਂ ਬਾਅਦ ਫਿਰ ਕੀ ਕੀਤਾ ਤੁਸੀਂ ਅਸੀਂ ਜੀ ਮੇਰੀਆਂ ਆਪਣੇ 112 ਤੇ ਕਾਲ ਕੀਤੀ ਤੇ ਦਰਖਾਸਤ ਦਿੱਤੀ ਅਸੀਂ ਇੱਥੇ ਪੁਲਿਸ ਵਾਲੇ ਵੀ ਆਏ ਉਹਨਾਂ ਨੇ ਦੇਖਿਆ ਮੌਕਾ ਆ ਕੇ ਤੇ ਪਾਣੀ ਪੁਣੀ ਵੀ ਚੈੱਕ ਕੀਤਾ ਉਹਨਾਂ ਜੀ ਰਿਪੋਰਟ ਲਿਖ ਕੇ ਲੈ ਗਏ ਤੇ ਉਹ ਮੁੰਡਿਆਂ ਨੂੰ ਪੁੱਛਿਆ ਅੱਗੇ ਤੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਸਾਨੂੰ 9 ਵਜੇ ਦਾ ਟਾਈਮ ਦਿੱਤੇ ਦਾ ਉਹਨਾਂ ਅਜੇ ਤੱਕ ਆਏ ਨਹੀਂ ਕੋਈ ਕੀ ਮੰਗ ਕਰਦੀ ਮੰਗੇ ਸਾਨੂੰ ਇਨਸਾਫ ਚਾਹੀਦਾ ਜੀ ਇਹ ਕੱਲ ਨੂੰ ਕਿਸੇ ਹੋਰ ਜਗ੍ਹਾ ਵੀ ਵਾਰਦਾਤ ਕਰ ਸਕਦੇ ਹਾਂ ਜੀ ਹਾਂ ਸਰ ਕੀ ਨਾਂ ਹੈ ਆਪਣਾ ਮੇਰਾ ਬਨਵਾਰੀ ਲਾਲਾ ਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਸਰ ਸੁਕਾਲ ਕਰਦੇ ਕੀ ਮਾਮਲਾ ਹੈਗਾ ਪਿੰਡ ਦਾ ਜਿਹੜਾ ਕਹਿੰਦੇ ਪਾਣੀ 'ਚ ਜਹਿਰੀਲੀ ਕੋਈ ਚੀਜ਼ ਪਾਈ ਗਈ ਮਾਮਲਾ ਜਨਾਬ ਇਹ ਹੈ ਕਿ ਵੀ ਜਦੋਂ ਮੈਨੂੰ ਪਤਾ ਲੱਗਾ ਕਿ ਵੀ ਇਸ ਤਰ੍ਹਾਂ ਦਾ ਰੌਲਾ ਪਿਆ ਰਾਤ ਨੂੰ ਅੱਖ ਲੱਗੇ ਕਿ ਵੀ ਦੋ ਮੁੰਡੇ ਆਏ ਸਾਡੇ ਕੋਠੇ 'ਤੇ ਚੜੇ ਕੋਠੇ ਚੜਕੇ ਤੇ ਵੀ ਟੈਂਕੀ ਦੇ ਵਿੱਚ ਕੋਈ ਚੀਜ਼ ਪਾ ਰਹੇ ਨੇ ਤੇ ਇੱਕ ਜਨਾਨੀ ਹੀ ਉਹਨੇ ਰੌਲਾ ਪਾਇਆ ਤੇ ਇਹ ਥੱਲੇ ਦੇ ਜਿਹੜੇ ਘਰ ਦੇ ਬੰਦੇ ਸੀ ਇਹ ਨਿਕਲ ਕੇ ਬਾਹਰ ਜਦੋਂ ਆਏ ਕਿ ਕੋਠੇ ਤੇ ਲੱਗੇ ਚੜਨ ਤੇ ਉਹ ਦੋ ਮੁੰਡੇ ਜਿਹੜੇ ਸੀ ਉਹ ਭੱਜ ਕੇ ਜਦੋਂ ਧੌੜੇ ਇਹਨਾਂ ਦਾ ਮੁੰਡਾ ਜਿਹੜਾ ਇਹ ਉਹ ਅੰਦਰ ਮਗਰ ਚੜਿਆ ਜਦੋਂ ਮਗਰ ਚੜਿਆ ਤੇ ਦਿਨ ਆ ਕੇ ਵੀ ਇਹਨਾਂ ਨੂੰ ਲੱਭੇ ਨਹੀਂ ਤੇ ਫਿਰ ਰਾਤ ਦੇ ਵਿੱਚ ਦੋ ਮੁੰਡੇ ਖਲੋਟੇ ਦੇ ਹੀ ਉਹਨੂੰ ਪੁੱਛਿਆ ਕਿ ਵੀ ਇੱਧਰ ਦੋ ਮੁੰਡੇ ਗਏ ਭਜਦੇ ਤਾਂ ਹਾਂ ਜੀ ਗਏ ਨੇ ਉਹ ਲੱਭਦੇ ਲੱਭਦੇ ਉਹਨਾਂ ਦੇ ਖ ਮਗਰ ਹੀ ਖਾ ਉਹ ਮੁੰਡੇ ਨੇ ਚੜੀ ਦੀ ਚੜੀ ਰੇਟ ਸਾਡੇ ਜਾਂਚਕਰ ਪਰਲੇ ਪਾਸ ਪਿੰਡ ਦੇ ਪਰਲੇ ਪਾਸ ਉਹ ਪਿੰਡ ਦੇ ਪਿੱਛੇ ਜਾ ਕੇ ਤੇ ਦੋ ਮੁੰਡੇ ਲੁਕੇ ਦੇ ਇਸ ਮੁੰਡੇ ਨੇ ਕਾਰਵਾਈ ਕੋਈ ਨਹੀਂ ਕੀਤੀ ਇਹਨੇ ਦੇਖ ਕੇ ਉਹਨਾਂ ਦੋ ਮੁੰਡਿਆਂ ਨੂੰ ਦੇਖ ਕੇ ਤੇ ਇਹ ਵਾਪਸ ਆ ਗਿਆ ਇਹਨੂੰ ਝਗੜਾ ਝਗੜਾ ਉਹਨਾਂ ਨਾਲ ਕੋਈ ਨਹੀਂ ਕੀਤਾ ਹਾਂਜੀ ਤੇ ਅਹੀ ਇਹ ਕਹਿੰਦੇ ਆ ਕਿ ਵੀ ਅੱਜ ਇਹਨਾਂ ਨਾਲ ਹੋਇਆ ਕੱਲ ਨੂੰ ਪਿੰਡ ਦੇ ਵਿੱਚ ਹੋਰ ਵੀ ਸਾਡੇ ਆਂਗਵਾੜ ਜਿਹੜੇ ਵੀ ਸਾਰਿਆਂ ਦੀ ਟੈਂਕੀਆਂ ਜਿਹੜੀਆਂ ਨੇ ਉਹ ਪਿੰਡ ਦੇ ਉੱਤੇ ਰੱਖੀਆਂ ਨੇ ਕੋਠਿਆਂ ਦੇ ਉੱਤੇ ਰੱਖੀਆਂ ਨੇ ਇਹ ਤੇ ਇੱਧਰ ਵੀ ਕੰਮ ਚੱਲਦਾ ਰਿਹਾ ਤੇ ਸਾਰੇ ਟੱਬਰੀ ਮਾਰ ਦੇਣਗੇ ਇਹੋ ਜਿਹੇ ਜਿਹੜਾ ਸੁਤਾਨ ਬੰਦੇ ਨੇ ਆ ਜਾ ਤੂੰ ਵੀ ਇੱਧਰ ਜਨਾਬ ਸਾਨੂੰ ਸਾਡਾ ਕਹਿਣ ਦਾ ਮਤਲਬ ਇਹ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ ਸਖਤ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ ਪੁਲਿਸ ਵੀ ਕਹਿੰਦੇ ਆਈ ਸੀ ਜੀ ਪੁਲਿਸ ਵੀ ਆਈ ਸੀ ਮੈਨੂੰ ਤੇ ਨਹੀਂ ਪਤਾ ਕਿ ਪੁਲਿਸਾਈ ਦਾ ਕੁਝ ਵੀ ਆ ਇਹ ਕਹਿੰਦੇ ਵੀ ਪੁਲਸਾਈ ਮੰਗਾਈ ਸੀ ਦਾ ਕੁਝ ਹੋਇਆ ਪੁਲਿਸ ਦੇ ਸਾਹਮਣੇ ਉਹਨਾਂ ਮੋਡਿਆਂ ਦੇ ਵੀ ਬਿਆਨ ਜਾਂ ਕੁਝ ਵੀ ਹੋਏ ਨੇ ਹਾਂਜੀ ਮੰਗ ਸਾਡੀ ਇਹੋ ਹੀ ਆ ਕਿ ਵੀ ਇਹੋ ਜੀ ਹਰ ਕੱਦ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਕਿ ਵੀ ਨਹੀਂ ਹੋਣੀ ਚਾਹੀਦੀ ਇਹਨਾਂ ਜਿਹੜੇ ਇਹੋ ਜੇ ਮੋਢੇ ਗੰਦੇ ਕੰਮ ਕਰਦੇ ਨੇ ਇਹ ਤੇ ਤੱਬਰ ਮਾਰਨ ਵਾਲਾ ਸੌਦਾ ਜਿਹੜਾ ਕਰੇ ਕਰਦੇ ਨੇ ਇਹੋ ਜਾਂ ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ ਇਹੋ ਜੇ ਬੰਦਿਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ